ਕਿਸਾਨਾਂ ਦੇ ਲਈ ਲਿਆਂਦੀ, ਕਿਸਾਨਾਂ ਦੇ ਲਈ ਵਾਪਸ ਲੈ ਲਈ। ਤੁਸੀਂ ਇੱਕ ਫਰੰਟ ਖੋਲ੍ਹ ਲਿਆ ਫ੍ਰੀ ਦੇ ਵਿੱਚ ਹੀ ਕਿਸਾਨਾਂ ਦਾ, ਜਿਹੜਾ ਕਿਸਾਨ ਵੋਟ ਬੈਂਕ ਤੁਹਾਡੇ ਨਾਲ ਸੀਗਾ। ਤੁਹਾਨੂੰ ਕੀ ਲੱਗਦਾ ਕੀ ਕਾਰਨ ਰਹੇ ਇਹ ਪਾਲਿਸੀ ਵਾਪਸ ਲੈਣ ਦੇ, ਜਾਂ ਹਾਈ ਕੋਰਟ ਦਾ ਡੰਡਾ ਜ਼ਿਆਦਾ ਸੀਗਾ, ਇਹ ਪਾਲਿਸੀ ਵਾਪਸ ਲੈਣੀ ਪਈ?
ਪੰਜਾਬ ਦਾ ਕਿਸਾਨ ਇਸ ਗੱਲ ਤੋਂ ਖੁਸ਼ ਨਹੀਂ ਹੈਗਾ ਕਿ ਸਾਡੀ ਜ਼ਮੀਨ ਜਿਹੜੀ ਆ ਉਹ ਇਸ ਪਾਲਿਸੀ 'ਚ ਆਵੇ ਤਾਂ ਅਸੀਂ ਵਾਪਸ ਲੈ ਲਈਏ।
ਤੁਹਾਨੂੰ ਲੱਗਦਾ ਕਿ ਪੰਜਾਬ ਦੀ ਨਬਜ ਸਮਝਣ 'ਚ ਪੰਜਾਬ ਸਰਕਾਰ ਦੇਰੀ ਕਰ ਗਈ, ਮਤਲਬ ਜਦੋਂ ਰੌਲਾ ਪੈ ਗਿਆ, ਫਰੰਟ ਖੁੱਲ ਗਏ, ਫਿਰ ਤੁਸੀਂ ਵਾਪਸ ਲਈ?
ਅਸੀਂ ਕਿਸਾਨ ਦੀ ਬਿਹਤਰੀ ਲਈ ਲੈ ਕੇ ਆਏ ਸੀ, ਕਿਸਾਨ ਨੇ ਸਮਝਿਆ ਕਿ ਨਹੀਂ, ਅਸੀਂ ਇਹਨੂੰ ਪਸੰਦ ਕਰਦੇ, ਵਾਪਸ।
ਤੁਸੀਂ ਕਿਹਾ ਪੋਲੀਟੀਕਲ ਮੁੱਦਾ ਨਹੀਂ ਆ। ਅਕਾਲੀ ਦਲ ਨੇ ਧਰਨੇ ਅਨਾਉਂਸ ਕਰਤੇ ਸੀਗੇ, ਸੁਖਬੀਰ ਬਾਦਲ ਕਹਿੰਦੇ ਮੈਂ ਉਹ ਧਰਨੇ ਲੀਡ ਕਰਾਂਗਾ, ਕਾਂਗਰਸ ਵੀ ਚਾਹੇ ਕਿਤੇ ਨਾ ਕਿਤੇ ਲਾ ਦੇ, ਦੋ ਚਾਰ ਇਕੱਠੇ ਹੋ ਕੇ ਧਰਨਾ ਉਹ ਲਾ ਰਹੇ ਸੀ। ਤੁਹਾਨੂੰ ਲੱਗਦਾ ਨਹੀਂ ਕਿ ਪੋਲੀਟੀਕਲ ਪ੍ਰੈਸ਼ਰ ਵੀ ਬਣ ਗਿਆ ਔਰ ਪੋਲੀਟੀਕਲ ਨੈਰੇਟਿਵ ਬਣ ਗਿਆ ਤੁਹਾਡੇ ਅਗੇਂਸਟ, ਤੁਹਾਨੂੰ ਪੇਂਟ ਕੀਤਾ ਗਿਆ ਕਿ ਤੁਸੀਂ ਐਂਟੀ ਕਿਸਾਨ ਹੋ? ਤੁਹਾਨੂੰ ਲੱਗਦਾ ਕਿ ਜਿਹੜਾ ਕਿਸਾਨ ਵੋਟ ਬੈਂਕ ਹੈਗਾ, ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਸਪੋਰਟ ਮਿਲੀ ਸੀਗੀ, ਉਸ ਦੀ ਪਾਲਿਸੀ ਵੀ ਵਾਪਸ ਲੈ ਲਈ, ਕਿਸਾਨ ਧਰਨੇ ਲਵਾਤੇ, ਐਜੀਟੇਸ਼ਨ ਹੋਣ ਲੱਗ ਗਏ ਔਰ ਉਹ ਉਹ ਵੋਟ ਬੈਂਕ ਜਿਹੜਾ ਸਰਕਾਰ ਦੇ ਖਿਲਾਫ ਹੋ ਗਿਆ। ਤੁਹਾਨੂੰ ਲੱਗਦਾ ਕਿ ਹੁਣ ਟਰਸਟ ਗੇਨ ਕਰਨਾ ਅਗਲੇ ਡੇਢ ਸਾਲ ਦੇ ਵਿੱਚ ਇਹ ਚੁਣੌਤੀ ਰਹੇਗੀ?
ਤੁਸੀਂ ਦੇਖਿਓ, ਜਿਹੜਾ ਸਤਾਈ ਦਾ ਰਿਜ਼ਲਟ ਆ ਉਹ ਬਾਈ ਦੇ ਰਿਜ਼ਲਟ ਨਾਲੋਂ ਕਿਤੇ ਬਿਹਤਰ ਹੋਊ।
ਕਿਸਾਨਾਂ ਦੇ ਲਈ ਲਿਆਂਦੀ ਹੋਈ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਸਰਕਾਰ ਨੇ ਵਾਪਸ ਲਿਆ ਹੈ। ਜਿਸ ਸਮੇਂ ਪਾਲਿਸੀ ਲਿਆਂਦੀ ਗਈ, ਉਦੋਂ ਪੰਜਾਬ ਸਰਕਾਰ ਨੇ ਪ੍ਰਚਾਰ ਕੀਤਾ ਕਿ ਕਿਸਾਨਾਂ ਦੇ ਹਿੱਤ 'ਚ ਫੈਸਲਾ ਲਿਆ ਗਿਆ ਹੈ। ਹੁਣ ਦੁਬਾਰਾ ਸਰਕਾਰ ਨੇ ਕਿਹਾ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ। ਕੀ ਕਾਰਨ ਰਹੇ ਪਾਲਿਸੀ ਵਾਪਸ ਲੈਣ ਦੇ? ਸਾਡੇ ਨਾਲ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਕਿਸਾਨਾਂ ਦੇ ਲਈ ਲਿਆਂਦੀ, ਕਿਸਾਨਾਂ ਦੇ ਲਈ ਵਾਪਸ ਲੈ ਲਈ, ਤੁਸੀਂ ਇੱਕ ਫਰੰਟ ਖੋਲ੍ਹ ਲਿਆ ਫ੍ਰੀ ਦੇ ਵਿੱਚ ਹੀ ਕਿਸਾਨਾਂ ਦਾ, ਜਿਹੜਾ ਕਿਸਾਨ ਵੋਟ ਬੈਂਕ ਤੁਹਾਡੇ ਨਾਲ ਸੀਗਾ। ਤੁਹਾਨੂੰ ਕੀ ਲੱਗਦਾ ਕੀ ਕਾਰਨ ਰਹੇ ਇਹ ਪਾਲਿਸੀ ਵਾਪਸ ਲੈਣ ਦੇ, ਜਾਂ ਹਾਈ ਕੋਰਟ ਦਾ ਡੰਡਾ ਜ਼ਿਆਦਾ ਸੀਗਾ, ਇਹ ਪਾਲਿਸੀ ਵਾਪਸ ਲੈਣੀ ਪਈ?
ਹਾਂ, ਦੇਖੋ, ਹਜੇ ਕੋਈ ਕਿਸੇ ਕਿਸਮ ਦੀ ਪ੍ਰੈਸ਼ਰ ਦੀ ਕੋਈ ਗੱਲ ਨਹੀਂ। ਜੇ ਆਪਾਂ ਇਲੈਕਸ਼ਨ ਦੀ ਗੱਲ ਕਰੀਏ, ਇਲੈਕਸ਼ਨ ਦੇ ਵਿੱਚ ਹਜੇ ਲਗਭਗ ਦੋ ਸਾਲ ਦਾ ਸਮਾਂ ਬਾਕੀ ਪਿਆ ਗਾ। ਤਾਂ ਬਿਲਕੁਲ ਅਸੀਂ ਤਾਂ ਪੰਜਾਬ ਦੇ ਕਿਸਾਨ ਨੂੰ ਭਾਗੀਦਾਰ ਬਣਾਇਆ ਸੀ, ਹਿੱਸੇਦਾਰ ਬਣਾਇਆ ਸੀ ਕਿ ਜਦੋਂ ਆਪਣੀ ਜ਼ਮੀਨ ਵੇਚਦਾ ਗਾ ਤਾਂ ਆਪਦਾ ਹਿੱਸਾ ਜਿਹੜਾ ਕਾਇਮ ਰੱਖਿਆ। ਅੱਜ ਉਹ ਦੋ ਕਰੋੜ ਦੀ, ਕਰੋੜ ਦੀ ਜ਼ਮੀਨ ਵੇਚਦਾ, ਆਉਣ ਵਾਲੇ ਸਮੇਂ 'ਚ ਉਹਨੂੰ ਚਾਰ ਕਰੋੜ ਮਿਲ ਜੇ, ਪੰਜ ਕਰੋੜ ਮਿਲ ਜੇ, ਕਿਉਂਕਿ ਪੰਜਾਬ ਦੇ ਅੰਦਰ ਜੇ ਮੈਂ ਲੀਗਲ ਕਲੋਨੀਆਂ ਦੀ ਗੱਲ ਕਰਾਂ ਜਾਂ ਇਲੀਗਲ ਤੇ ਇਲੀਗਲ ਕਲੋਨੀਆਂ ਦੀ ਗੱਲ ਕਰਾਂ, ਜਿਹੜੀ ਲੈਂਡ ਪਿਛਲੇ ਦਸਾਂ ਸਾਲਾਂ 'ਚ ਵਿਕੀ ਆ ਤਾਂ ਤੀਹ ਹਜ਼ਾਰ ਏਕੜ ਤੋਂ ਵੱਧ ਜਿਹੜੀ ਜ਼ਮੀਨ ਉਹ ਵਿਕ ਚੁੱਕੀ ਆ, ਔਰ ਜਿਹਦੇ ਅੰਦਰ ਬਹੁਤ ਸਾਰੀਆਂ ਇਲੀਗਲ ਕਲੋਨੀਆਂ ਵੀ ਬਣੀਆਂ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰਾ ਸੰਤਾਪ ਜਿਹੜਾ ਹੰਢਾਉਣਾ ਪਿਆ। ਅਸੀਂ ਇੱਕ ਅੱਛਾ ਸ਼ਹਿਰੀਕਰਨ ਕਰਨਾ ਚਾਹੁੰਦੇ ਸੀ, ਸੁੰਦਰੀਕਰਨ ਕਰਨਾ ਚਾਹੁੰਦੇ ਸੀ, ਪਰ ਲੇਕਿਨ ਪੰਜਾਬ ਦਾ ਕਿਸਾਨ ਇਸ ਗੱਲ ਤੋਂ ਖੁਸ਼ ਨਹੀਂ ਹੈਗਾ ਕਿ ਸਾਡੀ ਜ਼ਮੀਨ ਜਿਹੜੀ ਆ ਉਹ ਇਸ ਪਾਲਿਸੀ 'ਚ ਆਵੇ ਤਾਂ ਅਸੀਂ ਵਾਪਸ ਲੈ ਲਈਏ। ਇਹਦੇ ਵਿੱਚ ਕੋਈ ਲੰਬੀ ਚੌੜੀ ਗੱਲ ਨਹੀਂ ਹੈਗੀ। ਔਰ ਦੂਸਰਾ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਵਾਰ ਹੋਇਆਗਾ ਸੱਤਰ ਸਾਲ ਦੇ ਇਤਿਹਾਸ ਵਿੱਚ ਕਿ ਸਭ ਤੋਂ ਵੱਧ ਜਿਹੜਾ ਨਹਿਰੀ ਪਾਣੀ ਆ, ਉਹ ਪੰਜਾਬ ਦੇ ਕਿਸਾਨ ਦੇ ਆਖਰੀ ਖੇਤ ਤੱਕ ਪਹੁੰਚ ਰਿਹਾ ਹੈਗਾ। ਪਹਿਲੀ ਵਾਰ ਹੋਇਆਗਾ ਕਿ ਜਿਹੜਾ ਕਿਸਾਨ ਰਾਤ ਨੂੰ ਆਪਣੀ ਮੋਟਰ ਚਲਾਉਣ ਲਈ ਜਾਂਦਾ ਸੀ, ਦੋ ਘੰਟਿਆਂ ਬਾਅਦ ਟ੍ਰਿਪ ਕੱਟ ਜਾਂਦੀ ਸੀ, ਉਹਨੂੰ ਕੰਟੀਨਿਊ ਜਿਹੜੀ ਬਿਜਲੀ ਆ, ਇਲੈਕਟ੍ਰੀਸਿਟੀ ਆ, ਉਹ ਦਿਨ ਦੇ ਸਮੇਂ 'ਚ ਮਿਲਦੀ ਆ। ਸੋ ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਦਾ ਦਿਲ ਜਿਹੜਾ ਉਹ ਕਿਸਾਨ ਦੇ ਦਿਲ 'ਚ ਧੜਕਦਾ ਗਾ।
ਹੁਣ ਕੀ ਸਰਕਾਰ ਨੇ ਫੀਡਬੈਕ ਲਿਆ ਹੈਗਾ ਆਪਣੇ ਕਾਡਰ ਤੋਂ ਜਾਂ ਕਿਸਾਨ ਜਥੇਬੰਦੀਆਂ ਤੋਂ ਕਿ ਇਹ ਇਹ ਪਾਲਿਸੀ ਕੰਮ ਨਹੀਂ ਕਰੇਗੀ, ਇਸ ਲਈ ਇਹ ਵਾਪਸ ਲੈਣਾ ਪਿਆ? ਤੁਹਾਨੂੰ ਲੱਗਦਾ ਕਿ ਪੰਜਾਬ ਦੀ ਨਬਜ ਸਮਝਣ 'ਚ ਪੰਜਾਬ ਸਰਕਾਰ ਦੇਰੀ ਕਰ ਗਈ, ਮਤਲਬ ਜਦੋਂ ਰੌਲਾ ਪੈ ਗਿਆ, ਫਰੰਟ ਖੁੱਲ ਗਏ, ਫਿਰ ਤੁਸੀਂ ਵਾਪਸ ਲਈ?
ਕੋਈ ਦੇਰੀ ਨਹੀਂ, ਕੋਈ ਨਬਜ਼ ਪਛਾਣਨ ਵਾਲੀ ਗੱਲ ਨਹੀਂ। ਅਸੀਂ ਕਿਸਾਨ ਦੀ ਬਿਹਤਰੀ ਲਈ ਲੈ ਕੇ ਆਏ ਸੀ, ਕਿਸਾਨ ਨੇ ਸਮਝਿਆ ਕਿ ਨਹੀਂ, ਅਸੀਂ ਇਹਨੂੰ ਪਸੰਦ ਕਰਦੇ, ਵਾਪਸ ਲੈ ਲਈ। ਸੋ ਇਹਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਪਿੱਛੇ ਜੇ ਕੁਛ ਕਿਸਾਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਜਦੋਂ ਨਾ ਖੁਸ਼ੀ ਪ੍ਰਗਟ ਕੀਤੀ ਤਾਂ ਅਸੀਂ ਵਾਪਸ ਲੈ ਲਈ। ਮੈਨੂੰ ਲੱਗਦਾ ਇਹ ਕੋਈ ਪੋਲੀਟੀਕਲ ਮੁੱਦਾ ਨਹੀਂ ਹੈਗਾ, ਇਹ ਪੰਜਾਬ ਦੀ ਡਿਵੈਲਪਮੈਂਟ ਨਾਲ ਜੁੜਿਆ ਹੋਇਆ ਮੁੱਦਾ ਸੀਗਾ। ਅਸੀਂ ਚਾਹੁੰਦੇ ਸੀ ਕਿ ਲੋਕ ਇਸ ਤਰ੍ਹਾਂ ਦੇ ਘਰਾਂ 'ਚ ਨਾ ਰਹਿਣ ਜਿੱਥੇ ਨਾ ਲਾਈਟ ਹੋਵੇ, ਨਾ ਪਾਣੀ ਹੋਵੇ। ਔਰ ਦੂਸਰਾ, ਜਿਹੜੇ ਜਿਹੜੇ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੇ ਸਮੇਂ ਜਿਹੜੀਆਂ ਇਲੀਗਲ ਕਲੋਨੀਆਂ ਨੇ, ਉਹ ਕਲੋਨੀਆਂ ਬਾਰ-ਬਾਰ ਨਾ ਬਣਨ, ਉਹਨੂੰ ਠੀਕ ਕਰਨ ਦਾ ਯਤਨ ਕੀਤਾ ਸੀਗਾ। ਪਰ ਲੇਕਿਨ ਇਹ ਕਿਸਾਨ ਜਦੋਂ ਨਹੀਂ ਖੁਸ਼ ਤਾਂ ਫਿਰ ਅਸੀਂ ਕਿਉਂ ਖੁਸ਼ ਹਾਂਗੇ? ਤਾਂ ਅਸੀਂ ਵੀ ਕਿਸਾਨ ਦੇ ਨਾਲ ਆ।
ਤੁਸੀਂ ਕਿਹਾ ਪੋਲੀਟੀਕਲ ਮੁੱਦਾ ਨਹੀਂ ਆ, ਅਕਾਲੀ ਦਲ ਨੇ ਧਰਨੇ ਅਨਾਉਂਸ ਕਰਤੇ ਸੀਗੇ, ਸੁਖਬੀਰ ਬਾਦਲ ਕਹਿੰਦੇ ਮੈਂ ਉਹ ਧਰਨੇ ਲੀਡ ਕਰਾਂਗਾ, ਕਾਂਗਰਸ ਵੀ ਚਾਹੇ ਕਿਤੇ ਨਾ ਕਿਤੇ ਲਾ ਦੇ ਦੋ ਚਾਰ ਇਕੱਠੇ ਹੋ ਕੇ ਧਰਨਾ ਉਹ ਲਾ ਰਹੇ ਸੀ। ਤੁਹਾਨੂੰ ਲੱਗਦਾ ਨਹੀਂ ਕਿ ਪੋਲੀਟੀਕਲ ਪ੍ਰੈਸ਼ਰ ਵੀ ਬਣ ਗਿਆ ਔਰ ਪੋਲੀਟੀਕਲ ਨੈਰੇਟਿਵ ਬਣ ਗਿਆ ਤੁਹਾਡੇ ਅਗੇਂਸਟ, ਤੁਹਾਨੂੰ ਪੇਂਟ ਕੀਤਾ ਗਿਆ ਕਿ ਤੁਸੀਂ ਐਂਟੀ ਕਿਸਾਨ ਹੋ?
ਬਿਲਕੁਲ ਇਸ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈਗਾ। ਅਕਾਲੀ ਦਲ ਨੂੰ ਲੋਕ ਜਾਣਦੇ ਨੇਗੇ, ਅਕਾਲੀ ਦਲ ਦੇ ਪ੍ਰਧਾਨ ਦੀ ਰੈਲੀ 'ਚ ਕੋਈ ਬੰਦਾ ਨਹੀਂ ਆਉਂਦਾ, ਸਾਰੇ ਲੋਕ ਜਾਣਦੇ ਨੇ, ਨਾ ਉਹਦੇ ਨਾਲ ਖੜ੍ਹਾ ਗਾ। ਅੱਜ ਜਿਹੜਾ ਅਕਾਲੀ ਦਲ ਇੱਕ ਹੁੰਦਾ ਸੀ, ਅੱਜ ਤਿੰਨ ਹਿੱਸਿਆਂ 'ਚ ਵੰਡ ਚੁੱਕਿਆ। ਜਦੋਂ ਤੱਕ ਇਲੈਕਸ਼ਨ ਆਉਂਦੀ ਹੈ, ਮੈਂ ਤੁਹਾਡੇ ਤੁਹਾਡੇ ਚੈਨਲ 'ਤੇ ਬੜੇ ਦਾਅਵੇ ਨਾਲ ਕਹਿਣਾ ਗਾ, ਇਹ ਦਸ ਗਿਆਰਾਂ ਹਿੱਸਿਆਂ 'ਚ ਵੰਡਿਆ ਜਾਊਗਾ, ਬਹੁਤ ਸਾਰੇ ਹਿੱਸੇ ਬਣ ਗਏ। ਔਰ ਜਿਹੜੇ ਤਿੰਨ 'ਚ ਤਿੰਨ ਬਣੇ ਨੇ, ਅੱਜ ਦੇ ਜਿਹੜੇ ਤਿੰਨ ਬਣੇ ਨੇ, ਇਹਦੇ ਲੀਡਰਾਂ ਨੂੰ ਲਿਸਟ ਬਣਾ ਲਿਓ। ਪਹਿਲੇ ਜਿਹੜੇ ਪੰਦਰਾਂ ਪੰਦਰਾਂ ਲੀਡਰ ਨੇ, ਉਹ ਦੂਸਰੀਆਂ ਪਾਰਟੀਆਂ 'ਚ ਆਉਣਗੇ, ਕੋਈ ਸਾਡੇ 'ਚ ਵੀ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਕੁਛ ਕਾਂਗਰਸ 'ਚ ਵੀ ਜਾਣਗੇ, ਕੁਛ ਭਾਰਤੀ ਜਨਤਾ ਪਾਰਟੀ ਵੀ ਜਾਣਗੇ। ਸੋ ਅਕਾਲੀ ਦਲ ਜਿਹੜਾ ਉਹ ਇਤਿਹਾਸਕ ਤੌਰ 'ਤੇ ਜੇ ਮੈਂ ਗੱਲ ਕਰਾਂ ਤਾਂ ਉਹ ਖੇਰੂ ਖੇਰੂ ਹੋ ਚੁੱਕਿਆ, ਉਹ ਉਹਦਾ ਕੋਈ ਵਜੂਦ ਨਹੀਂ ਬਚਿਆ।
ਜਿਸ ਸਮੇਂ ਪਾਲਿਸੀ ਅਨਾਉਂਸ ਹੋਈ ਔਰ ਉਸ ਤੋਂ ਬਾਅਦ ਹੁਣ ਤੱਕ, ਅੱਜ ਦੇ ਦਿਨ ਤੱਕ ਤੁਸੀਂ ਜਾਂ ਸਰਕਾਰ ਇਹ ਜ਼ਿਕਰ ਕਰ ਰਹੀ ਹੈ ਕਿ ਅਕਾਲੀ ਸਰਕਾਰ 'ਚ, ਕਾਂਗਰਸ ਸਰਕਾਰ 'ਚ ਬਹੁਤ ਸਾਰੀਆਂ ਇਲੀਗਲ ਕਾਲੋਨੀਜ਼ ਬਣੀਆਂ, ਤੀਹ ਹਜ਼ਾਰ ਏਕੜ ਦਾ ਤੁਸੀਂ ਵੀ ਜ਼ਿਕਰ ਕੀਤਾ ਕਿ ਉਹ ਪੂਲਿੰਗ ਹੋਈ ਹੈ। ਹੁਣ ਜਿਹੜੀਆਂ ਇਲੀਗਲ ਕਲੋਨੀਆਂ ਅੱਗੇ ਬਣਨਗੀਆਂ, ਉਹਨਾਂ ਦੇ ਲਈ ਕੀ ਕੀ ਉਹਨਾਂ ਤੇ ਵੀ ਕੋਈ ਯੂ ਟਰਨ ਹੋਏਗਾ ਜਾਂ ਉਹਨਾਂ ਦੇ ਲਈ ਫਿਰ ਸਰਕਾਰ ਹੁਣ ਸੌਫਟ ਹੋਏਗੀ ਕਿ ਬਣਦੀਆਂ ਬਣੀ ਜਾਣ ਦਿਓ? ਪਹਿਲੇ ਤਾਂ ਤੁਸੀਂ ਇਹ ਕਹਿੰਦੇ ਵੀ ਹੁਣ ਅੱਜ ਤੋਂ ਬਾਅਦ ਕੋਈ ਨਹੀਂ ਬਣੂਗੀ।
ਬਿਲਕੁਲ, ਅਸੀਂ ਤਾਂ ਬੜੀ ਸਖਤੀ ਵਰਤੀ ਹੋਈ ਆ। ਜਦੋਂ ਦੀ ਸਾਡੀ ਸਰਕਾਰ ਆਈ ਆ, ਇੱਕ ਵੀ ਇਲੀਗਲ ਕਲੋਨੀ ਪੰਜਾਬ 'ਚ ਪੈਦਾ ਨਹੀਂ ਹੋਣ ਦਿੱਤੀ।
ਮੈਂ ਅੱਗੇ ਦੀ ਪੁੱਛਿਆ।
ਮੈਂ ਨਾ ਮੈਂ ਕਹਿੰਦਾ ਅੱਗੇ ਵੀ ਇਹੀ ਰਹੂਗੀ। ਜਾਂ ਪਿਛਲੇ ਤਿੰਨ ਸਾਲ ਲਈ ਅਸੀਂ ਕੋਈ ਗੈਰ ਕਾਨੂੰਨੀ ਕਲੋਨੀ ਬਣਨ ਦਿੱਤੀ, ਅਸੀਂ ਤਾਂ ਐਨ ਓ ਸੀ ਦੀ ਸਖਤ ਜਿਹੜੀ ਆ ਸ਼ਰਤ ਸਖਤੀ ਨਾਲ ਲਾਗੂ ਕੀਤੀ ਹੋਈ ਸੀ। ਬਾਅਦ ਚਲੋ ਇਹ ਹੋਇਆ ਫੈਸਲਾ ਕਿ ਇਹਨੂੰ ਨਰਮ ਕਰ ਲਿਆ ਜਾਵੇ ਥੋੜ੍ਹੇ ਚਿਰ ਲਈ, ਤਾਂ ਅੱਗੇ ਨੂੰ ਕੋਈ ਵੀ ਸੀ ਐਲ ਯੂ ਜਿਹੜਾ ਕਿਸੇ ਨੂੰ ਇਸ ਤਰ੍ਹਾਂ ਜਾਰੀ ਨਹੀਂ ਹੋਊਗਾ ਕਿ ਉੱਥੇ ਕੋਈ ਇਲੀਗਲ ਕਲੋਨੀ ਬਣਾਓ। ਜਿਹੜਾ ਪੂਰੀਆਂ ਸ਼ਰਤਾਂ ਕਰਦਾ ਹੋਊਗਾ ਉਹ ਬਣਾ ਸਕਦਾ, ਪਰ ਜਿਹੜਾ ਕੋਈ ਵੀ ਸ਼ਰਤ ਪੂਰੀ ਨਹੀਂ ਕਰਦਾ ਉਹ ਨਹੀਂ ਬਣਨ ਦੇਵਾਂਗੇ।
ਜਿਹੜੀਆਂ ਆਲਰੇਡੀ ਬਣੀਆਂ ਹੋਈਆਂ, ਕੀ ਉਹਨਾਂ ਦੇ ਉੱਤੇ ਫਿਰ ਜਿਹੜੀਆਂ ਟਰਮਸ ਕੰਡੀਸ਼ਨ ਉੱਦਾਂ ਹੀ ਰਹਿਣਗੀਆਂ ਕਿ ਉਹਨਾਂ ਨੂੰ ਕਲੀਅਰੈਂਸ ਨਹੀਂ ਮਿਲੇਗੀ ਜਿਹੜੀਆਂ ਅਜੇ ਵੀ ਪੰਜਾਬ 'ਚ ਬਣੀਆਂ ਹੋਈਆਂ, ਜਿਹੜੀਆਂ ਕਲੀਅਰੈਂਸ ਲੈਣ ਦੇ ਲਈ ਲਾਈਨ 'ਚ ਲੱਗੀਆਂ ਹੋਈਆਂ ਸੀ?
ਜਿਹੜਾ ਪੂਰੀਆਂ ਸ਼ਰਤਾਂ ਪੂਰੀਆਂ ਕਰਦਾ ਹੋਊਗਾ, ਬਿਲਕੁਲ ਉਹਨੂੰ ਮਿਲੂਗਾ। ਜਿਹੜਾ ਸ਼ਰਤਾਂ ਪੂਰੀਆਂ ਕਰਦਾ ਨਹੀਂ ਹੋਊਗਾ, ਉਹਨੂੰ ਲਾਇਸੈਂਸ ਨਹੀਂ ਮਿਲੂਗਾ, ਉਹਨੂੰ ਬਿਲਕੁਲ ਅਪਰੂਵਲ ਨਹੀਂ ਮਿਲੂਗੀ।
ਆਖਰੀ ਸਵਾਲ, ਤੁਹਾਨੂੰ ਲੱਗਦਾ ਕਿ ਜਿਹੜਾ ਕਿਸਾਨ ਵੋਟ ਬੈਂਕ ਹੈਗਾ, ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਸਪੋਰਟ ਮਿਲੀ ਸੀਗੀ ਉਸ ਦੀ, ਹੁਣ ਬਿਨਾਂ ਵਜ੍ਹਾ ਉਹ ਵੋਟ ਬੈਂਕ ਤੁਸੀਂ ਪਾਲਿਸੀ ਵੀ ਵਾਪਸ ਲੈ ਲਈ, ਕਿਸਾਨ ਧਰਨੇ ਲਵਾਤੇ, ਐਜੀਟੇਸ਼ਨ ਹੋਣ ਲੱਗ ਗਏ ਔਰ ਉਹ ਉਹ ਵੋਟ ਬੈਂਕ ਜਿਹੜਾ ਸਰਕਾਰ ਦੇ ਖਿਲਾਫ ਹੋ ਗਿਆ, ਤੁਹਾਨੂੰ ਲੱਗਦਾ ਕਿ ਹੁਣ ਟਰਸਟ ਗੇਨ ਕਰਨਾ ਅਗਲੇ ਡੇਢ ਸਾਲ ਦੇ ਵਿੱਚ ਇਹ ਚੁਣੌਤੀ ਰਹੇਗੀ ਜਿਹੜਾ ਸੈਕਸ਼ਨ ਤੁਹਾਨੂੰ ਸਪੋਰਟ ਕੀਤਾ ਸੀਗਾ ਦੋ ਹਜ਼ਾਰ ਬਾਈ 'ਚ?
ਕਿਸਾਨ ਦੇ ਦਿਲ ਦੇ ਅੰਦਰ ਅੱਜ ਵੀ ਆਮ ਆਦਮੀ ਪਾਰਟੀ ਧੜਕਦੀ ਆ ਔਰ ਆਮ ਆਦਮੀ ਪਾਰਟੀ ਦੇ ਦਿਲ ਦੇ ਅੰਦਰ ਅੱਜ ਵੀ ਕਿਸਾਨ ਧੜਕਦਾ ਗਾ। ਤੁਸੀਂ ਦੇਖਿਓ, ਜਿਹੜਾ ਸਤਾਈ ਦਾ ਰਿਜ਼ਲਟ ਆ, ਉਹ ਬਾਈ ਦੇ ਰਿਜ਼ਲਟ ਨਾਲੋਂ ਕਿਤੇ ਬਿਹਤਰ ਹੋਊਗਾ।
ਸੋ ਸਨ ਹਰਪਾਲ ਚੀਮਾ, ਜਿਹਨੇ ਇਹਨਾਂ ਇਹ ਜ਼ਰੂਰ ਦੱਸਿਆ ਹੈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ, ਪਰ ਉਹ ਦਾਅਵਾ ਕਰ ਰਹੇ ਨੇ ਕਿ ਜਿਹੜੀਆਂ ਇਲੀਗਲ ਕਾਲੋਨੀਜ਼ ਪੰਜਾਬ ਦੇ ਵਿੱਚ ਬਣੀਆਂ ਨੇ ਉਹਨਾਂ ਨੂੰ ਕਲੀਅਰੈਂਸ ਉਦੋਂ ਹੀ ਮਿਲੇਗੀ ਜਦੋਂ ਉਹ ਜ਼ਰੂਰੀ ਦਸਤਾਵੇਜ਼ੀ ਕਾਰਵਾਈ ਪੂਰੀ ਕਰਨਗੇ, ਨਹੀਂ ਤੇ ਇਲੀਗਲ ਕਾਲੋਨੀਜ਼ ਤੇ ਸਖਤੀ ਬਰਕਰਾਰ ਰਹੇਗੀ। ਕੈਮਰਾਮੈਨ ਸੁਮਿਤ ਦੇ ਨਾਲ ਪਮਿਲ ਭਾਟੀਆ, dainiksavera, ਚੰਡੀਗੜ੍ਹ।